ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਛੋਟਾ ਵੀਰ Jaspal Singh ਜੱਸਾ, ਕਿਰਤੀ ਕਿਸਾਨ ਮੋਰਚਾ ਰੋਪੜ ਦਾ ਬਲਾਕ ਪ੍ਰਧਾਨ ਸ੍ਰੀ ਅਨੰਦਪੁਰ ਸਾਹਿਬ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਲੱਗਿਆ ਕਰਨ ਵੀ 27 ਸਤੰਬਰ ਦਿਨ ਸ਼ਨੀਵਾਰ ਸਵੇਰੇ 10 ਵਜੇ ਸਾਡੇ ਕਿਰਤੀ ਕਿਸਾਨ ਮੋਰਚੇ ਵੱਲੋਂ ਇੱਕ ਬੜੀ ਵੱਡੀ ਪਹਿਲ ਕਦਮੀ ਕੀਤੀ ਜਾ ਰਹੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਮੇਰਾ ਵੀਰ ਸੁਣਿਓ ਤੇ ਸ਼ੇਅਰ ਜਰੂਰ ਮੇਰਾ ਵੀਰ ਕਰਿਓ, ਹਨਾ। ਸੋ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਚਰਨਾਂ 'ਚ, ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਸੀ ਤੇ ਹੜ੍ਹਾਂ ਦੇ ਕਾਰਨ ਬਹੁਤ ਲੋਕ ਪ੍ਰਭਾਵਿਤ ਹੋਏ। ਉਹਨਾਂ ਦੇ ਵਿੱਚ, ਹੜ੍ਹਾਂ ਦੇ ਵਿੱਚ ਜਿੰਨੇ ਵੀਰਾਂ ਨੇ ਸੇਵਾ ਕਰੀ, ਚਾਹੇ ਉਹ ਟਰੈਕਟਰਾਂ ਦੀ ਲਾ ਲਓ, ਚਾਹੇ ਉਹ ਬੋਰੇ ਭਰਨ ਦੀ ਸੇਵਾ ਲਾ ਲਓ, ਚਾਹੇ ਬੋਰੇ ਪਜਾਉਣ ਦੀ ਸੇਵਾ ਲਾ ਲਓ, ਚਾਹੇ ਖਾਲੀ ਬੋਰੇ ਲੈ ਕੇ ਆਇਆ, ਕਿਸੇ ਨੇ ਲੰਗਰ ਦਾ ਪ੍ਰਬੰਧ ਕਰਿਆ, ਬੜੀ ਵੱਡੀ ਸੇਵਾ ਮੈਂ ਕਹਿ ਸਕਦਾ ਜਿਹੜੀ ਕਿਰਤੀ ਕਿਸਾਨ ਮੋਰਚੇ ਦੇ ਨਾਲ ਤੁਸੀਂ ਸਹਿਯੋਗ ਦਿੱਤਾ। ਤੇ ਉਹ ਜਿਹੜਾ ਆਪਾਂ ਬੋਰਿਆਂ ਦਾ ਕੰਮ ਸਾਡੇ ਸੂਬਾ ਪ੍ਰਧਾਨ ਵੀਰ ਸਿੰਘ ਬੜਬਾ ਜੀ ਨੇ ਚੁੱਕਿਆ ਤੇ ਉਹ ਸੰਪੂਰਨ ਸਿਰੇ ਚੜ੍ਹਿਆ। ਸੋ ਅੱਜ ਵੀ ਤੁਸੀਂ ਦੇਖ ਲਓ ਵੀ ਜੇ ਕਿਸੇ ਨੂੰ ਬੋਰਿਆਂ ਦੀ ਲੋੜ ਹੈ ਤਾਂ ਅੱਜ ਵੀ ਉੱਥੇ ਬੋਰੇ ਭਰੇ ਵੀ ਪਏ ਆ ਤੇ ਖਾਲੀ ਵੀ ਪਏ ਆ। ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਬੋਰੇ ਭਰ ਕੇ ਉੱਥੋਂ ਲੈ ਕੇ ਵੀ ਜਾ ਸਕਦਾ। ਸੋ ਇਸ ਕਰਕੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇਸ ਸਮੇਂ ਦੇ ਵਿੱਚ ਕਿਰਤੀ ਕਿਸਾਨ ਮੋਰਚਾ ਰੋਪੜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕੀਤਾ, ਉਹਨੇ ਸਾਰੇ ਵੀਰਾਂ ਦਾ ਅਸੀਂ ਧੰਨਵਾਦ ਵੀ ਕਰਾਂਗੇ। 27 ਤਰੀਕ ਨੂੰ ਇਹ ਬੁੰਗਾ ਸਾਹਿਬ ਵਿਖੇ ਜੋਤ ਪੈਲਸ ਦੇ ਵਿੱਚ ਸਵੇਰੇ 10 ਵਜੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਗਿਆ। ਸੋ ਇੱਕ ਤੁਹਾਨੂੰ ਹੋਰ ਬੇਨਤੀ ਵੀ ਕਰਦਾ ਨਾਲ ਨੌਜਵਾਨਾਂ ਨੂੰ ਖਾਸ ਕਰਕੇ, ਕਿਉਂਕਿ ਨੌਜਵਾਨ ਵੀਰਾਂ ਦਾ ਬੜਾ ਵੱਡਾ ਉਤਸ਼ਾਹ ਸੀ ਜਦੋਂ ਆ ਹੋਇਆ, ਹਨਾ, ਤੇ ਸਾਡੇ ਨੌਜਵਾਨਾਂ ਨੇ ਇੰਨਾ ਕੁ ਸਾਥ ਦਿੱਤਾ ਵੀ ਅਸੀਂ ਉਹ ਗੱਲ ਕਰਨ ਵਾਲੀ ਕੋਈ ਨਹੀਂ ਰਹੀ। ਇਸ ਕਰਕੇ ਸਾਰਿਆਂ ਨੇ ਸਲਾਹ ਮਸ਼ਵਰਾ ਕਰਿਆ ਤੇ ਇੱਕ ਯੂਥ ਵਿੰਗ ਜਿਹੜਾ ਉਹ ਨਿਰਮਾਣ ਕੀਤਾ ਜਾ ਰਿਹਾ। 27 ਤਰੀਕ ਨੂੰ ਯੂਥ ਦੀ ਇੱਕ ਆਪਾਂ ਟੀਮ ਬਣਾਉਣ ਲੱਗੇ ਆ, ਜਿਹੜੀ ਬੁੰਗਾ ਸਾਹਿਬ ਵਿਖੇ ਉਦਣ ਬਣਨੀ ਆ।
ਕਿਉਂਕਿ ਆਪਾਂ ਨੂੰ ਹਰੇਕ ਜਗ੍ਹਾ ਲੋੜ ਹੈ। ਜ਼ਰੂਰੀ ਨਹੀਂ ਵੀ ਹੜ੍ਹ ਆਏ ਸੀ, ਗਾਂਹ ਕੋਈ ਪ੍ਰੋਗਰਾਮ ਨਹੀਂ ਆਉਣੇ। ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਤੁਹਾਨੂੰ ਪਤਾ ਆਪਾਂ ਗਾਂਹ ਵਧਣਾ ਤੇ ਆਪਾਂ ਨੂੰ ਮੁਸ਼ਕਲਾਂ ਵੀ ਆਉਣੀਆਂ, ਆਪਾਂ ਉਹਨਾਂ ਮੁਸ਼ਕਲਾਂ ਦਾ ਹੱਲ ਵੀ ਕਰਨਾ। ਤੇ ਹੱਲ ਕਿਵੇਂ ਹੋਊਗਾ? ਜੇ ਆਪਾਂ ਸੰਗਠਨ ਆਪਣਾ ਮਜ਼ਬੂਤ ਹੋਊਗਾ ਤੇ ਆਪਾਂ ਉਹਦਾ ਹੱਲ ਜਿਹੜਾ ਤਾਂ ਹੀ ਕਰ ਸਕਦੇ ਹਾਂ। ਸੋ ਇਸ ਕਰਕੇ ਸਾਡੇ ਸੂਬਾ ਪ੍ਰਧਾਨ ਵੀਰ ਸਿੰਘ ਬੜਬਾ ਜੀ ਨੇ, ਦੇਖੋ, ਬੜੀ ਵੱਡੀ ਸੋਚ ਆ ਉਹਨਾਂ ਦੀ ਤੇ ਬੜੀ ਵੱਡੀ ਸੇਵਾ ਵੀ ਮੈਂ ਕਹਿ ਸਕਦਾ। ਜਿੱਥੇ ਸੇਵਾਵਾਂ ਅਸੀਂ ਯੂਨੀਅਨ ਦੇ ਵਿੱਚ ਕਰਦੇ ਹਾਂ, ਉਹਦੇ ਨਾਲ ਨਾਲ ਸਮਾਜਿਕ ਸੇਵਾਵਾਂ ਜਿਹੜੀਆਂ ਉਹ ਵੀ ਬੜੇ ਵੱਡੇ ਪੱਧਰ ਤੇ ਉਹ ਕੀਤੀਆਂ ਜਾ ਰਹੀਆਂ। ਇਸ ਕਰਕੇ ਮੈਂ ਯੂਥ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਜਿੰਨੇ ਵੀ ਨੌਜਵਾਨ ਵੀਰ ਭਾਵੇਂ ਉੱਥੇ 2 ਘੰਟੇ ਵਾਸਤੇ ਆਏ ਸੇਵਾ ਕਰਨ, ਬੋਰੇ ਭਰਨ ਜਾਂ ਬੋਰੇ ਛੱਡਣ ਜਾਂ ਟਰੈਕਟਰ ਚਲਾਉਣ, ਚਾਹੇ ਤੁਸੀਂ 2 ਦਿਨ ਲਾਏ, ਚਾਹੇ ਤੁਸੀਂ ਉੱਥੇ ਰੋਜ਼ਾਨਾ ਹੀ ਆਉਂਦੇ ਰਹੇ, ਤੁਹਾਨੂੰ ਸਾਰਿਆਂ ਨੂੰ ਖਾਸ ਕਰਕੇ ਅਪੀਲ ਹੈ ਸਾਡੇ ਵੱਲੋਂ, ਸਾਡੇ ਪ੍ਰਧਾਨ, ਸੂਬਾ ਪ੍ਰਧਾਨ ਵੀਰ ਸਿੰਘ ਬੜਬਾ ਜੀ ਵੱਲੋਂ ਅਪੀਲ ਹੈ, ਸਾਡੇ ਨੂਰਪੁਰ ਬਲਾਕ ਦੇ ਪ੍ਰਧਾਨ ਵੱਲੋਂ ਅਪੀਲ ਹੈ, ਰੋਪੜ ਦੇ ਪ੍ਰਧਾਨ ਵੱਲੋਂ ਅਪੀਲ ਹੈ ਤੇ ਦਾਸ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਦਾਸ ਕੋ ਏਰੀਆ ਹੈ ਤੇ ਮੈਂ ਆਪਣੇ ਵੱਲੋਂ ਵੀ ਅਪੀਲ ਕਰਦਾ ਕਿ ਜਿੰਨੇ ਵੀ ਸਾਡੇ ਏਰੀਏ ਦੇ ਨੌਜਵਾਨ ਹੈ, ਜਿਨ੍ਹਾਂ ਜਿਨ੍ਹਾਂ ਨੂੰ ਕਿਰਤੀ ਕਿਸਾਨ ਮੋਰਚੇ ਨਾਲ ਬੇਅਥਾਹ ਪਿਆਰ ਹੈ, ਕਿਉਂਕਿ ਇੱਕ ਵਾਰ ਕਿਰਤੀ ਕਿਸਾਨ ਮੋਰਚੇ ਦੀ ਆਵਾਜ਼ ਮਾਰੀ ਦੀ ਹੈ ਤੇ ਇਹ ਉਹ ਨੌਜਵਾਨ ਹੈ ਜਿਹੜੇ ਭੱਜੇ ਆਉਂਦੇ ਆ। ਠੀਕ ਹੈ, ਇਹਨਾਂ ਨੇ ਕਦੀ ਸਾਨੂੰ ਇਹ ਨਹੀਂ ਪੁੱਛਿਆ ਵੀ ਤੇਲ ਪਾਉਣਾ ਜਾਂ ਪਾਓਗੇ, ਨਹੀਂ ਪਾਓਗੇ। ਆਪਣੇ ਤੇਲਾਂ ਦੇ ਨਾਲ, ਆਪਣੇ ਖਰਚਿਆਂ ਦੇ ਨਾਲ ਸਾਡਾ ਸਾਥ ਇਹ ਦਿੰਦੇ ਆ। ਉਹਨਾਂ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਹੈ ਵੀ ਤੁਸੀਂ 10 ਵਜੇ 27 ਤਰੀਕ, 27 ਸਤੰਬਰ ਦਿਨ ਸ਼ਨੀਵਾਰ ਜੋਤ ਪੈਲਸ ਬੁੰਗਾ ਸਾਹਿਬ ਵਿਖੇ ਪਹੁੰਚੋ, ਕਿਉਂਕਿ ਉੱਥੇ ਚਾਹ ਪਾਣੀ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਇਸ ਕਰਕੇ ਤੁਹਾਨੂੰ ਅਪੀਲ ਹੈ ਸਾਰਿਆਂ ਨੂੰ ਵੀ ਤੁਹਾਡਾ ਜਿਨ੍ਹਾਂ ਨੇ ਵੀਰਾਂ ਨੇ ਸੇਵਾ ਕਰੀ ਹੈ, ਉਹਨਾਂ ਦਾ ਧੰਨਵਾਦ ਵੀ ਕਰਨਾ ਸਾਡੇ ਸੂਬਾ ਪ੍ਰਧਾਨ ਵੀਰ ਸਿੰਘ ਬੜਬਾ ਜੀ ਉਹਨਾਂ ਨੇ ਤੇ ਹੋਰ ਵੀ ਸ਼ਖਸੀਅਤਾਂ ਜਿੰਨੀਆਂ ਉੱਥੇ ਪਹੁੰਚ ਰਹੀਆਂ ਨੇ, ਸਾਰਿਆਂ ਨੇ ਤੁਹਾਡਾ ਧੰਨਵਾਦ ਵੀ ਕਰਨਾ ਤੇ ਆਪਾਂ ਸੰਗਠਨ ਵੀ ਉੱਥੇ ਜਿਹੜਾ ਨਵੇਂ ਸੰਗਠਨ ਦਾ ਨਿਰਮਾਣ ਵੀ ਕਰਨਾ। ਇਸ ਕਰਕੇ ਤੁਹਾਨੂੰ ਅਪੀਲ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਆਪਣੇ ਨਾਲ ਦੇ ਪਿੰਡਾਂ ਦੇ ਵਿੱਚੋਂ ਆ, ਖਾਸ ਕਰਕੇ ਮੈਂ ਕਹਿੰਦਾ ਭਰਤਗੜ੍ਹ ਤੋਂ ਲੈ ਲਓ, ਚਾਹੇ ਅੱਗੇ ਘਨੌਲੀ ਹੈ, ਚਾਹੇ ਅਨੰਦਪੁਰ ਸਾਹਿਬ ਹੈ, ਨੰਗਲ ਤੱਕ ਜਿੰਨੇ ਪਿੰਡ ਪੈਂਦੇ ਆ, ਮਿੱਸੀਵਾਲ ਤੱਕ, ਜਿੱਥੋਂ ਜਿੱਥੇ ਵੀ ਸਾਡੀ ਵੀਡੀਓ ਜਾਂਦੀ ਆ, ਉਹਨਾਂ ਨੂੰ ਖਾਸ ਕਰਕੇ ਨੌਜਵਾਨਾਂ ਨੂੰ ਅਪੀਲ ਹੈ ਵੀ ਆਓ ਆਪਾਂ ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਦੋ ਦੋ ਨੌਜਵਾਨ ਲੈਣੇ ਆ। ਇਸ ਕਰਕੇ ਆਪ ਆਪਣੀ ਜ਼ਿੰਮੇਵਾਰੀ ਸਮਝਿਓ।
ਤੇ ਆਪਾਂ 27 ਸਤੰਬਰ ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਜੋਤ ਪੈਲਸ ਬੁੰਗਾ ਸਾਹਿਬ ਵਿਖੇ ਪਹੁੰਚੀਏ, ਤਾਂ ਕਿ ਆਪਾਂ ਜਿਹੜਾ ਸੰਗਠਨ ਹੈ ਇਹਨੂੰ ਮਜ਼ਬੂਤ ਕਰੀਏ ਤੇ ਕਿਰਤੀ ਕਿਸਾਨ ਮੋਰਚਾ ਜਿਹੜਾ ਰੋਪੜ ਬਣਾਇਆ ਸੀ ਤੁਹਾਡੇ ਸਾਰੇ ਦੇ ਸਹਿਯੋਗ ਦੇ ਨਾਲ, ਉਸ ਪਰਿਵਾਰ ਨੂੰ ਆਪਾਂ ਵੱਡਾ ਕਰੀਏ, ਤਾਂ ਕਿ ਜੇ ਪਰਿਵਾਰ ਵੱਡਾ ਹੋਊਗਾ ਤਾਂ ਜਿਹੜੀਆਂ ਸਾਨੂੰ ਮੁਸ਼ਕਲਾਂ ਏ, ਇਹ ਸਾਨੂੰ ਜਿਹੜੀਆਂ ਘੱਟ ਮੁਸ਼ਕਲਾਂ ਦਾ ਸਾਹਮਣਾ ਸਾਨੂੰ ਕਰਨਾ ਪਊਗਾ। ਇਸ ਕਰਕੇ ਜਿੰਨੇ ਸਮਾਜ ਸੇਵੀ ਭਰਾ ਨੇ, ਮੈਂ ਤੇ ਸਾਰਿਆਂ ਨੂੰ ਬੇਨਤੀ ਕਰਦਾ, ਜੇ ਮੈਂ ਨਾਂ ਇੱਕ ਦਾ ਲਿਆ ਤਾਂ ਦੂਏ ਨੇ ਕਹਿਣਾ ਮੇਰਾ ਨਾਂ ਨਹੀਂ ਲਿਆ, ਮੈਂ ਨਹੀਂ ਜਾਣਾ। ਇਸ ਕਰਕੇ ਮੈਂ ਖਾਸ ਕਰਕੇ ਨਾਂ ਦੇ ਗੁਰੇਜ਼ ਕਰਦਾ ਤੇ ਮੈਂ ਅਪੀਲ ਕਰਦਾ ਤੁਹਾਨੂੰ ਸਾਰਿਆਂ ਨੂੰ, ਚਾਹੇ ਕੋਈ ਸਮਾਜ ਸੇਵੀ ਹੈ, ਚਾਹੇ ਕੋਈ ਪੱਤਰਕਾਰ ਭਰਾ ਹੈ, ਚਾਹੇ ਕੋਈ ਮਿਸਤਰੀ ਹੈ, ਡਰਾਈਵਰ ਹੈ, ਸਾਰਿਆਂ ਨੂੰ ਅਪੀਲ ਹੈ ਸਾਡੀ, ਖਾਸ ਕਰਕੇ ਨੌਜਵਾਨਾਂ ਨੂੰ ਵੀ ਭਾਈ ਆਓ, 27 ਸਤੰਬਰ ਦਿਨ ਸ਼ਨੀਵਾਰ ਬੁੰਗਾ ਸਾਹਿਬ ਵਿਖੇ ਪਹੁੰਚੀਏ। ਜੋਤ ਪੈਲਸ ਦੇ ਵਿੱਚ ਦੇਖੋ ਖਾਣ ਪੀਣ ਦਾ ਪ੍ਰਬੰਧ ਹੈ ਉੱਥੇ, ਚਾਹ ਪਾਣੀ ਦਾ, ਤਾਂ ਕਿ ਆਪਾਂ ਉੱਥੇ ਸਮਾਂ ਵੀ ਲੱਗਣਾ ਹੈ, ਸੰਗਠਨ ਬਣਨਾ ਹੈ, ਹਰੇਕ ਦੇ ਆਪਾਂ ਵਿਚਾਰ ਵੀ ਸੁਣਨੇ ਆ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਬੇਨਤੀ ਹੈ ਵੀ ਆਪੋ ਆਪਣੇ ਪਿੰਡਾਂ ਦੇ ਵਿੱਚੋਂ ਅਨਾਊਂਸਮੈਂਟਾਂ ਕਰਾ ਕੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਾਂ ਉੱਥੇ ਲਿਆਈਏ। ਜਿਹੜੇ ਕਿਰਤੀ ਕਿਸਾਨ ਮੋਰਚੇ ਨਾਲ ਜੁੜੇ ਆ ਮੈਂਬਰ, ਉਹਨਾਂ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਆਪਾਂ ਸਾਰੇ ਆਪਣੇ ਪਿੰਡਾਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢੀਏ ਤੇ ਕਿਰਤੀ ਕਿਸਾਨ ਮੋਰਚੇ ਦੇ ਨਾਲ ਆਪਾਂ ਜੋੜੀਏ, ਤਾਂ ਕਿ ਯੂਥ ਵਿੰਗ ਜਿਹੜਾ ਬਣਾਉਣਾ ਆਪਾਂ, ਇਹਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ, ਵਧੀਆ ਸੰਗਠਨ ਬਣਾਉਣ ਵਾਸਤੇ, ਪਿੰਡਾਂ ਦੇ ਵਿੱਚ ਕਿਵੇਂ ਸੇਵਾਵਾਂ ਕੀਤੀਆਂ ਜਾਣੀਆਂ, ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦਾ ਕਿਵੇਂ ਸਾਹਮਣਾ ਕੀਤਾ ਜਾਣਾ, ਉਹਨਾਂ ਸਾਰਿਆਂ ਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਉੱਥੇ ਵਿਚਾਰ ਚਰਚਾ ਹੋਣੀ ਹੈ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਹਾਂ, ਤੁਸੀਂ 27 ਸਤੰਬਰ ਨੂੰ ਜ਼ਰੂਰ ਪਹੁੰਚਿਓ ਸਾਰੇ ਮੇਰੇ ਵੀਰ। ਸੋ ਇੱਕ ਇਹ ਨਾ ਹੋਵੇ ਵੀ ਵੀਡੀਓ ਨੂੰ ਤੁਸੀਂ ਦੇਖ ਲੈਂਦੇ ਜੇ, ਨਾ ਤੁਸੀਂ ਸ਼ੇਅਰ ਕਰਦੇ ਤੇ ਨਾ ਤੁਸੀਂ ਫੋਲੋ ਕਰਦੇ। ਮੈਂ ਤੁਹਾਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਇਹ ਜਿਹੜੀ ਵੀਡੀਓ ਆ ਸਾਰਿਆਂ ਤੱਕ ਪਹੁੰਚ ਜਾਇਆ ਕਰੇ। ਸੋ ਵੀਡੀਓ ਸਾਰੇ ਦੇਖਦੇ ਆ, ਮੈਨੂੰ ਪਤਾ ਜਿੰਨੇ ਭਰਾ ਸਾਡੇ ਨਾਲ ਪਿਆਰ ਕਰਦੇ ਆ। ਸੋ ਸਾਨੂੰ ਉੱਦਾਂ ਸਾਨੂੰ ਪੁੱਛਣਗੇ ਜਦੋਂ ਮਿਲਣਗੇ, ਕੱਲ੍ਹ ਆਹ ਵੀਡੀਓ ਪਾਈ ਸੀ, ਪਰਸੋਂ ਆਹ ਵੀਡੀਓ ਪਾਈ ਸੀ। ਤੇ ਤੁਹਾਡਾ ਫਰਜ਼ ਇਹ ਬਣਦਾ ਵੀ ਆਪਾਂ ਉਹਨੂੰ ਵੀਡੀਓ ਨੂੰ ਸ਼ੇਅਰ ਵੀ ਆਪਾਂ ਕਰਿਆ ਕਰੀਏ, ਫੋਲੋ ਕਰਿਆ ਕਰੀਏ, ਤਾਂ ਕਿ ਆਪਾਂ ਹੋਰਾਂ ਭਰਾਵਾਂ ਦੇ ਕੋਲ ਵੀ ਜਿਹੜੀ ਵੀਡੀਓ ਇਹ ਪਹੁੰਚਦੀ ਹੋ ਜਾਵੇ। ਤੇ ਇੱਕ ਆਹ ਪ੍ਰਵਾਸੀਆਂ ਦਾ ਮੁੱਦਾ ਜਿਹੜਾ ਬੜੇ ਵੱਡੇ ਪੱਧਰ ਤੇ ਜਿਹੜਾ ਚੱਲ ਰਿਹਾ, ਇਹਦੇ ਵਿੱਚ ਵੀ ਵਿਚਾਰ ਚਰਚਾ ਹੋਣੀ ਹੈ, ਕਿਉਂਕਿ ਆਪਾਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ।
ਕੋਈ ਵੀ ਪ੍ਰਵਾਸੀ ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ, ਉਹਨੂੰ ਆਪਾਂ ਬੇਨਤੀ ਕਰ ਸਕਦੇ ਹਾਂ, ਭਾਈ ਆਪਣਾ ਪਹਿਲ ਦੇ ਆਧਾਰ ਤੇ ਵੈਰੀਫਿਕੇਸ਼ਨ ਕਰਾਓ ਥਾਣਿਆਂ ਦੇ ਵਿੱਚ ਜਾ ਕੇ। ਤੇ ਦੂਜੇ ਨੰਬਰ ਤੇ ਜੇ ਤੁਸੀਂ ਨਹੀਂ ਕਰਾਈ ਤੇ ਫਿਰ ਤੁਸੀਂ ਇੱਥੋਂ ਚੱਲਦੇ ਬਣੋ। ਇਹ ਆਪਾਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੇ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਿੱਥੇ ਜਿੱਥੇ ਪ੍ਰਵਾਸੀ ਆਏ ਆ, ਤੁਹਾਨੂੰ ਪਤਾ ਨਵੇਂ ਵੀ ਬੜੇ ਆ ਰਹੇ ਆ। ਹਾਂ, ਖਾਸ ਕਰਕੇ ਖਿਆਲ ਰੱਖੋ ਵੀ ਤੁਹਾਡੇ ਲਾਗੇ ਬੰਨੇ ਕੋਈ ਨਵਾਂ ਪ੍ਰਵਾਸੀ ਤਾਂ ਨਹੀਂ ਆਇਆ, ਕੋਈ ਨਵਾਂ ਰਿਸ਼ਤੇਦਾਰ ਤਾਂ ਨਹੀਂ ਕਿਸੇ ਦਾ ਆਇਆ। ਤੁਹਾਨੂੰ ਪਤਾ ਕੋਈ ਕਾਂਡ ਕਰਕੇ ਆ ਕੇ ਤੇ ਕਿਤੇ ਆ ਕੇ ਲੁਕ ਜਾਂਦਾ, ਇਹਦਾ ਖਾਸ ਕਰਕੇ ਧਿਆਨ ਜ਼ਰੂਰ ਰੱਖਿਆ ਕਰੋ। ਇੱਦਾਂ ਦੇ ਪਿੰਡਾਂ ਦੇ ਵਿੱਚ ਪਹਿਰੇ ਲੱਗਣ ਲੱਗ ਪਏ ਆ। ਆਹ ਜਿਹੜਾ ਕੋਈ ਕਾਂਡ ਹੋਣ ਲੱਗਾ ਸੀ ਸਾਡੇ ਏਰੀਏ ਦੇ ਵਿੱਚ, ਮੈਂ ਨਾਂ ਨਹੀਂ ਲੈਣਾ ਪਿੰਡ ਦਾ, ਸੋ ਉਹ ਪਹਿਰਿਆਂ ਦੇ ਕਰਕੇ ਹੀ ਉਹ ਬਚ ਗਿਆ, ਨਹੀਂ ਤੇ ਸ਼ਾਇਦ ਉਹ ਕੁੜੀ ਜਿਹੜੀ ਉਹ ਪ੍ਰਵਾਸੀ ਲੈ ਜਾਂਦੇ ਉਹਨੂੰ ਨਾਲ। ਸੋ ਇਸ ਕਰਕੇ ਅੱਜ ਕੁੜੀ ਜਿਹੜੀ ਉਹ ਬਚ ਗਈ ਹੈ, ਉਹ ਬਚੀ ਤਾਂ ਜੇ ਪਿੰਡਾਂ ਦੇ ਵਿੱਚ ਪਹਿਰੇ ਲੱਗੇ ਸੀ, ਲੋਕ ਜਾਗਰੂਕ ਸੀ। ਇਸ ਕਰਕੇ ਆਪਾਂ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਪਿੰਡਾਂ ਦੇ ਵਿੱਚ ਪਹਿਰੇ ਵੀ ਲਵਾਈਏ ਤੇ ਜਿਨ੍ਹਾਂ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਆ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਕਰਨ ਬਾਰੇ ਇਹ ਸਰਪੰਚਾਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਉਹਨਾਂ ਨੇ ਘਰਾਂ ਦੇ ਵਿੱਚ ਨੋਟਿਸ ਦਿਓ, ਜਿਨ੍ਹਾਂ ਨੇ ਘਰਾਂ ਦੇ ਵਿੱਚ ਪ੍ਰਵਾਸੀ ਰਹਿੰਦੇ ਆ, ਚਾਹੇ ਕਿਸੇ ਨੇ ਪੱਠੇ ਪਾਉਣ ਵਾਸਤੇ ਰੱਖਿਆ, ਚਾਹੇ ਕਿਸੇ ਨੇ ਪੋਚੇ ਲਵਾਉਣ ਵਾਸਤੇ ਰੱਖੀਆਂ। ਇਸ ਕਰਕੇ ਸਾਰਿਆਂ ਨੂੰ ਅਪੀਲ ਹੈ ਕਿ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਥਾਣੇ ਦੇ ਵਿੱਚ ਜ਼ਰੂਰ ਕਰਾਓ। ਮੁੜ ਕੇ ਆਪਾਂ ਪੁਲਿਸ ਦਾ ਜਿਹੜਾ ਘਿਰਾਓ ਕਰਨ ਵਾਸਤੇ ਤੁਰ ਪੈਂਦੇ ਆ ਵੀ ਪੁਲਿਸ ਮੁਰਦਾਬਾਦ, ਪੁਲਿਸ ਜਿੰਦਾਬਾਦ, ਪੁਲਿਸ ਮੁਰਦਾਬਾਦ। ਇਹਨੂੰ ਪਹਿਲ ਦੇ ਆਧਾਰ ਤੇ ਸਾਡਾ ਇਹ ਫਰਜ਼ ਬਣਦਾ ਵੀ ਆਪਾਂ ਪੁਲਿਸ ਦੇ ਸਹਿਯੋਗ ਦੇ ਨਾਲ ਇਹਦੀ ਵੈਰੀਫਿਕੇਸ਼ਨ ਕਰਾਈਏ, ਤਾਂ ਕਿ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਤੇ ਪੁਲਿਸ ਨੂੰ ਵੀ ਛੇਤੀ ਆਸਾਨੀ ਜਿਹੜੀ ਉਸ ਜਿਹੜਾ ਕੋਈ ਕਾਂਡ ਕਰਕੇ ਜਾਊਗਾ ਉਹਨੂੰ ਲੱਭਣ ਦੇ ਵਿੱਚ ਹੋ ਜਾਊਗੀ। ਇਸ ਕਰਕੇ ਆਓ ਆਪਾਂ ਇਹਨਾਂ ਸਾਰੀਆਂ ਗੱਲਾਂ ਦੇ ਵਿਚਾਰ ਚਰਚਾ ਜਿਹੜੀ ਹੈ 27 ਸਤੰਬਰ ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਕੀਤੀ ਜਾਣੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਮੇਰਾ ਵੀਰ, ਜਰੂਰ ਦੇਖਿਓ ਤੇ ਸੁਣਿਓ ਸਾਰੀ ਵੀਡੀਓ। ਤਾਂ ਕਰਕੇ ਜਿਹੜੀ ਹੋਰ ਵੀ ਮੇਰਾ ਭਰਾ ਹੈ, ਜਿੰਨੇ ਦੇ ਗਰੁੱਪ ਚੱਲਦੇ ਆ ਤੁਹਾਡੇ ਫੋਨਾਂ ਦੇ ਵਿੱਚ, ਮੈਂ ਖਾਸ ਕਰਕੇ ਅਪੀਲ ਕਰਦਾ, ਜੇ ਤੁਸੀਂ ਕਿਰਤੀ ਕਿਸਾਨ ਮੋਰਚੇ ਨੂੰ ਪਿਆਰ ਕਰਦੇ ਜੇ, ਜੇ ਤੁਸੀਂ ਸਾਨੂੰ ਪਿਆਰ ਕਰਦੇ, ਵੀਰ ਸਿੰਘ ਬੜਬਾ ਜੀ ਨੂੰ ਪਿਆਰ ਕਰਦੇ ਜੇ, ਸਾਡੇ ਪ੍ਰਧਾਨ ਨੂੰ, ਸਾਡੀਆਂ ਸੇਵਾਵਾਂ ਤੋਂ ਤੁਸੀਂ ਖੁਸ਼ ਜੇ, ਤੇ ਤਾਂ ਕਰਕੇ ਤੁਸੀਂ ਇਹ ਵੀਡੀਓ ਜਿਹੜੀ ਸ਼ੇਅਰ ਜ਼ਰੂਰ ਕਰਿਓ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।